ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਅੱਜ ਅਸੀਂ ਬਹੁਤ ਟਾਈਮ ਬਾਅਦ ਵੀਡੀਓ ਬਣਾ ਰਹੇ ਹਾਂ ਕਿਉਂਕਿ ਮੌਸਮ ਖਰਾਬ ਆ, ਟਾਈਮ ਨਹੀਂ ਲੱਗਦਾ। ਖੇਤੀਬਾੜੀ ਵਾਲੇ ਆ, ਪਸ਼ੂਆਂ ਵਾਲੇ ਆ, ਇਸ ਕਰਕੇ ਬਹੁਤ ਬਿਜ਼ੀ ਰਹੀਦਾ ਆ ਤੇ ਬੱਚੇ ਵੀ ਸਕੂਲ ਜਾਂਦੇ ਆ, ਇਹਨਾਂ ਦੀ ਵੀ ਤਿਆਰੀ ਕਰਨੀ ਹੁੰਦੀ ਆ। ਜੁਦੇ ਜੁਦੇ ਟਾਈਮ ਆ ਸਾਰਿਆਂ ਦੇ, ਤੇ ਫਿਰ ਜਦੋਂ ਥੋੜ੍ਹੇ ਜਿਹਾ ਫ੍ਰੀ ਹੋਈਦਾ ਆ, ਫਿਰ ਕਹੀਦਾ ਵੀ ਥੋੜ੍ਹੀ ਰੈਸਟ ਕਰ ਲਈਏ, ਤੇ ਇਸ ਕਰਕੇ ਟਾਈਮ ਨਹੀਂ ਲੱਗਾ। ਤੇ ਅੱਜ ਸੋਚਿਆ ਵੀ ਥੋੜ੍ਹੀ ਜਿਹੀ ਵੀਡੀਓ ਬਣਾਉਂਦੇ ਆ। ਤੇ ਦੇਖੋ ਸਵੇਰੇ ਸਵੇਰੇ ਘਰ ਦਾ ਹਾਲ। ਅਰਮਾਨ ਕਰ ਰਿਹਾ ਤਿਆਰੀ ਜਨਮ ਅਸ਼ਟਮੀ ਦੀ। ਤੇ ਅਰਮਾਨਦੀਪ, ਤੂੰ ਰਾਧਾ ਦਾ ਰੋਲ ਕਰਨਾ? ਨਹੀਂ, ਮੈਂ ਤਾਂ ਕਿਹਾ ਵੀ ਤੂੰ ਜਿੱਦਾਂ ਸਰਦਾਰ ਕਰਕੇ ਵੀ ਸ਼ਾਇਦ ਵੀ ਤੇਰੇ ਵਾਲ ਆ, ਤੇਰੀ ਗੁੱਤ ਕਰਕੇ ਤੈਨੂੰ ਰਾਧਾ ਬਣਾਉਣਾ ਹੋਊਗਾ।
ਲੈ ਤਾਂ ਮੈਂ ਕ੍ਰਿਸ਼ਨ ਨਹੀਂ ਬਣ ਸਕਦਾ? ਕ੍ਰਿਸ਼ਨ ਜੀ ਦੇ ਤਾਂ ਵੀ ਵਾਲ ਸੀਗੇ।
ਅੱਛਾ, ਠੀਕ ਆ, ਚਲੋ। ਤੇ ਅਰਮਾਨ ਨੇ ਆਪਣਾ ਕਮੀਜ਼ ਪਜਾਮਾ ਰੱਖਿਆ ਆ, ਰਿਹਰਸਲ ਕਰਾਉਣੀ ਹਾਲੇ ਇਹਨਾਂ ਨੂੰ, ਜਨਮ ਅਸ਼ਟਮੀ ਇਹਨਾਂ ਦੇ ਸਕੂਲ ਮਨਾਈ ਜਾਊਗੀ। ਇਹ ਕੀ ਹੁੰਦਾ ਆ? ਹਾਂ, ਤੇ ਆ ਮੈਂ ਡਰੈਸਿੰਗ ਟੇਬਲ ਆਪਣਾ ਕੱਢ ਕੇ ਇੱਥੇ ਰੱਖਿਆ। ਮੈਂ ਅਰਮਾਨ ਦੀ ਵੀ ਮਾਰਨੀ ਇੱਕ ਚਪੇੜ ਤੂੰ। ਆਹ ਦੇਖੋ ਇੱਕ ਸਾਡਾ ਡਰੈਸਿੰਗ ਟੇਬਲ, ਇਹ ਜਿੱਥੇ ਰੱਖੀਦਾ ਉੱਥੇ ਸੇਂਕ ਲੱਗ ਜਾਂਦੀ ਆ, ਪਰ ਇਹ ਠੀਕ ਠਾਕ ਆ। ਤੇ ਹੁਣ ਇੱਥੇ ਰੱਖਿਆ ਮੈਂ ਥੋੜ੍ਹੀ ਜਿਹੀ ਸਪੇਸ ਦੇ ਕੇ, ਜਾਂ ਇਹਨੂੰ ਥੋੜ੍ਹਾ ਧੁੱਪੇ ਰੱਖਦੇ ਆ, ਦਵਾਈ ਲਾਉਂਦੇ ਆ। ਤੇ ਬਹੁਤ ਜ਼ਿਆਦਾ ਖਲਾਰਾ ਪੈਂਦਾ ਜਿੱਥੇ ਹੀ ਇਹ ਰੱਖੀਦਾ ਆ। ਪਹਿਲਾਂ ਉਸ ਰੂਮ ਦੇ ਵਿੱਚ ਸੀਗਾ, ਉੱਥੇ ਮਿੱਟੀ ਓ ਮਿੱਟੀ ਹੋ ਗਈ। ਫਿਰ ਦੇਖੋ ਇੱਥੇ ਰੱਖਿਆ, ਇੱਥੇ ਪਿੱਛੇ ਮਿੱਟੀ ਹੋਈ, ਹੁਣ ਚੱਕ ਕੇ ਬਾਹਰ ਲੋਬੀ 'ਚ ਰੱਖਿਆ ਆ। ਤੇ ਸੱਤਿਆਨਾਸ ਹੋਈ ਜਾਂਦਾ ਕਮਰਿਆਂ ਦਾ ਵੀ ਸਗੋਂ ਇਹਦੇ ਕਰਕੇ। ਖਲਾਰਾ ਸਾਰਾ ਕੱਢ ਕੇ ਇੱਥੇ ਰੱਖਿਆ ਇਹਦਾ। ਹਟ ਜਾ, ਹਟ ਜਾ, ਅੱਛਾ ਇਲਤਾਂ ਕਰਨੋਂ। ਤੇ ਪਲੀਜ਼ ਜੇ ਕਿਸੇ ਨੂੰ ਇਹਦੇ ਸੋਲਿਊਸ਼ਨ ਬਾਰੇ ਪਤਾ ਹੋਇਆ, ਸੇਂਕ ਬਾਰੇ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਦਵਾਈਆਂ ਦੁਈਆਂ ਵੀ ਲਾ ਕੇ ਦੇਖ ਲਈਆਂ ਤੇ ਹੁਣ ਅਸੀਂ ਸਾਡੇ ਮੰਨਦੇ ਆ ਵੀ ਅਸੀਂ ਜਿੱਦਾਂ ਬਾਹਮਣ ਬਿਠਾਉਂਦੇ ਆ ਸਾਡੇ ਬਾਬਾ ਲੱਖੋ, ਅਸੀਂ ਬਹੁਤ ਵੀਡੀਓ ਵੀ ਬਣਾਈ ਹੈ ਬਹੁਤ ਵਾਰ ਉੱਥੇ ਦੀ। ਤੇ ਅੱਜ ਪੂਨੀ ਸਾਹਿਬ ਉੱਥੇ ਬਾਹਮਣ ਬਿਠਾਉਣ ਜਾਊਗੇ। ਮੈਂ ਆਟਾ ਦਾਲਾਂ ਵਗੈਰਾ ਪਾਤੀਆਂ, ਕਣਕ ਦਾ ਵੀ ਪਾਤਾ, ਮੱਕੀ ਦਾ ਵੀ ਪਾਤਾ ਆ। ਪਹਿਲਾਂ ਪਰਮਵੀਰ ਛੱਡ ਕੇ ਆਏ ਆ ਇਹਦੇ ਪਾਪਾ, ਤੇ ਫਿਰ ਹੁਣ ਨਾਲੇ ਬਾਹਮਣ ਬਿਠਾ ਲਿਆਊਗੇ ਤੇ ਨਾਲੇ ਅਵਨੀਤ ਨੂੰ ਲੈ ਆਊਗੇ, ਉਹਦੀ ਨਾਈਟ ਸ਼ਿਫਟ ਹੁੰਦੀ ਆ। ਤੇ ਬਾਕੀ ਸਾਰਾ ਕੰਮ ਮੇਰੀ ਜ਼ਿੰਮੇਵਾਰੀ, ਖਲਾਰਾ ਬਹੁਤ ਪਿਆ ਇਸ ਵੇਲੇ। ਹੁਣ ਪਹਿਲਾਂ ਦੋ ਰੋਟੀਆਂ ਅਰਮਾਨ ਲਈ ਬਣਾਉਣੀ ਆ। ਅਰਮਾਨ ਹਟ ਜਾ, ਹਟ ਜਾ।
ਤੇ ਫਿਰ ਪੂਨੀ ਸਾਹਿਬ ਤਾਂ ਸ਼ਾਇਦ ਉੱਥੇ ਖਾਊਗੇ, ਬਾਬਾ ਲੱਖੋ ਸੁੱਚੇ ਮੂੰਹ ਜਾਣਾ ਉਹਨਾਂ ਨੇ। ਤੇ ਸਵੇਰੇ ਸਵੇਰੇ, ਸਵੇਰੇ ਸਵੇਰੇ ਤਾਂ ਨਹੀਂ ਉੱਥੇ ਜਾ ਹੁੰਦਾ, ਕਿਉਂਕਿ ਲੰਗਰ ਪਾਣੀ ਥੋੜ੍ਹਾ ਟਾਈਮ ਨਾਲ ਹੀ ਬਣਦਾ ਆ। ਦੇਖਦੇ ਆ ਕਿੱਦਾਂ ਜਾਂਦੇ ਉਹ, ਅਵਨੀਤ ਨੂੰ ਲਿਆ ਕੇ ਜਾਂਦੇ ਆ ਜਾਂ ਪਹਿਲਾਂ ਜਾਂਦੇ ਆ। ਤੇ ਉਹ ਵੀ ਆਪਣਾ ਕੰਮ ਨਿਬੇੜ ਰਹੇ ਆ ਬਾਹਰ ਪੱਠਿਆਂ ਦਾ। ਦੇਖੋ ਗਰਮੀ ਦੇ ਵਿੱਚ ਹਾਕਲ ਬਾਕਲ। ਮੌਸਮ ਬਹੁਤ ਖਰਾਬ ਰਿਹਾ ਥੋੜ੍ਹੇ ਦਿਨ ਪਹਿਲਾਂ, ਗਰਮੀ, ਮੀਂਹ, ਤੇ ਇਸ ਕਰਕੇ ਕੋਈ ਖਾਸ ਵੀਡੀਓ ਨਹੀਂ ਬਣੀ ਸਾਡੇ ਤੋਂ। ਤੇ ਲਓ ਜੀ, ਅਰਮਾਨ ਦਾ ਮੈਂ ਲੰਚ ਬਾਕਸ ਤਿਆਰ ਕਰ ਦਿੱਤਾ। ਪਹਿਲਾਂ ਪਰਮਵੀਰ ਦੀ ਰੋਟੀ ਬਣਾਈ ਸੀ, ਉਹਨੂੰ ਭੇਜਿਆ, ਤੇ ਹੁਣ ਅਰਮਾਨ ਦੀ ਆਪਣੇ ਲਈ ਫੇਰ ਬਣਾਵਾਂਗੇ ਤੇ ਬਾਕੀ ਦਾ ਖਲਾਰਾ ਫੇਰ ਚੱਕਾਂਗੇ, ਫੇਰ ਰਸੋਈ ਸਾਫ਼ ਕਰਾਂਗੇ। ਕੀ ਹੋ ਗਿਆ? ਤੇ
ਮੈਂ ਸਾਰਾ ਕੀ ਕੰਮ ਸੀ ਬੈਣ ਆ ਗਏ।
ਤੇ ਆ ਵੀ ਹੁਣ ਰੋਟੀ ਪਾ ਲਈ ਆ। ਆ ਵੀ ਖਲਾਰਾ ਬਾਅਦ 'ਚ ਚੁੱਕਦੀ ਆ, ਕਿਉਂਕਿ ਟਿਊਬਵੈੱਲ ਚੱਲ ਰਿਹਾ ਆ, ਪਾਣੀ ਤਾਜ਼ਾ ਆ ਰਿਹਾ ਤੇ ਮੈਂ ਪਹਿਲਾਂ ਕੱਪੜੇ ਧੋ ਲਵਾਂ। ਤੇ ਨਾਲੇ ਉੱਦਾਂ ਵੀ ਜਿੰਨਾ ਚਿਰ ਇਹ ਸੰਗਤਾਂ ਜਾਂਦੀਆਂ ਨਹੀਂ, ਕੰਮ ਨਿਬੜਦਾ ਨਹੀਂ ਹੈਗਾ। ਰਾਧੇ ਰਾਧੇ। ਮਾੜੀ ਗੱਲ ਆ, ਰੱਬ ਦਾ ਨਾਂ ਆ। ਇਹ ਜੀ ਕ੍ਰਿਸ਼ਨ ਦਾ ਰੋਲ ਕਰੂਗਾ। ਮੈਂ ਤਾਂ ਕਿਹਾ ਸੀ ਅੱਛਾ, ਡਾਂਸ ਕਰਨਾ, ਅੱਛਾ ਚਲੋ ਬਾਏ। ਬਹੁਤ ਚਾਅ ਆ ਸਾਨੂੰ ਵੀ, ਇੱਦਾਂ ਚਾਅ ਹੁੰਦਾ ਸੀ ਜਦੋਂ ਕੋਈ ਸਕੂਲ ਪ੍ਰੋਗਰਾਮ ਹੁੰਦਾ ਸੀਗਾ, ਜਦੋਂ ਪਾਰਟੀਸਪੇਟ ਕਰੀਦਾ ਸੀ ਤੇ ਬਹੁਤ ਚਾਅ ਹੁੰਦਾ ਸੀਗਾ। ਤੇ ਅਰਮਾਨ ਦੀ ਹੁਣ ਵੈਨ ਆਉਂਦੀ ਆ, ਅੱਗੇ ਬੱਸ ਆਉਂਦੀ ਸੀਗੀ, ਤੇ ਹੁਣ ਇਹ ਵੈਨ 'ਚ ਜਾਂਦਾ ਆ। ਤੇ ਚਲੋ ਅਸੀਂ ਹੁਣ ਧੋਂਦੇ ਆ ਕੱਪੜੇ। ਕਹਿਣ ਵਾਲੇ ਤਾਂ ਕਹਿ ਦਿੰਦੇ ਆ ਵੀ ਕੰਮ ਕੀ ਆ, ਝਾੜੂ ਫੇਰ ਲਿਆ, ਪੋਚੇ ਲਾ ਲੈ, ਰੋਟੀ ਬਣਾ ਲਈ, ਕੱਪੜੇ ਧੋ ਲੈ, ਦਾਲ ਸਬਜ਼ੀ ਬਣਾ ਲਈ, ਬਸ ਆਹੀ ਕੰਮ ਆ। ਤੇ ਇਹ ਮੈਂ ਗੱਲ ਤਾਂ ਕਹਿ ਰਹੀ ਹਾਂ, ਕੱਲ੍ਹ ਮੈਂ ਕੱਪੜੇ ਧੋ ਕੇ ਹਟੀ ਸੀ ਤੇ ਬਾਹਰ ਕੱਪੜੇ ਸੁੱਕਣੇ ਪਾਉਂਦੀ ਸੀ ਤੇ ਪੂਨੀ ਸਾਹਿਬ ਨੇ ਆਪਣੀ ਬੜੀ ਬੇਟੀ ਨੂੰ ਫੋਨ ਲਾਇਆ ਸੀ ਤੇ ਉਹਨੂੰ ਕਹਿੰਦੇ ਵੀ ਛੁੱਟੀ ਅੱਜ, ਜਿੱਦਾਂ ਪ੍ਰਾਹੁਣੇ ਸਾਡੇ ਨੂੰ ਆਫਿਸ ਚੋਂ, ਸ਼ਨੀਵਾਰ, ਸੈਕਿੰਡ ਸ਼ਨੀਵਾਰ ਤੇ ਲਾਸਟ ਸ਼ਨੀਵਾਰ ਤੇ ਸੰਡੇ, ਹਰ ਸੰਡੇ ਨੂੰ ਛੁੱਟੀ ਹੁੰਦੀ ਆ। ਤੇ ਸੰਡੇ ਤਾਂ ਸਾਰਿਆਂ ਚਲੋ ਛੁੱਟੀ ਹੁੰਦੀ ਆ। ਕਹਿੰਦੇ ਛੁੱਟੀ ਆ, ਆ ਜਾਓ ਤੁਸੀਂ ਨਾ। ਤੇ ਮੇਰੀ ਬੇਟੀ ਕਹਿੰਦੀ, ਨਹੀਂ ਪਾਪਾ, ਹਾਲੇ ਘਰ ਦੇ ਕੰਮ ਬਹੁਤ ਆ, ਵੀ ਆ ਨਹੀਂ ਹੋਣਾ। ਤੇ ਚਲੋ ਮੈਨੂੰ ਸੁਣ ਕੇ ਵੀ ਬਹੁਤ ਵਧੀਆ ਲੱਗਦਾ ਹੈ ਜਦੋਂ ਮੇਰੀ ਬੇਟੀ ਕਹਿੰਦੀ ਵੀ ਘਰ ਕੰਮ ਬਹੁਤ ਆ, ਤੇ ਵਧੀਆ ਲੱਗਦਾ ਜਦੋਂ ਬੱਚਾ ਆਪਣੇ ਘਰ ਦੇ ਵਿੱਚ ਆਪਣੀ ਜ਼ਿੰਮੇਵਾਰੀ ਸਮਝੇ ਤਾਂ ਸਾਰੀਆਂ ਮਾਵਾਂ ਨੂੰ ਖੁਸ਼ੀ ਹੁੰਦੀ ਹੈ ਸੁਣ ਕੇ। ਤੇ ਇਹਦੇ ਪਾਪਾ ਕਹਿੰਦੇ ਲੈ, ਮੈਂ ਕਿਹਾ 7:30 ਹੋਏ ਸੀ ਹਲੇ। ਲੈ ਕਹਿੰਦੇ ਮੈਂ ਤਾਂ ਕਦ ਦਾ ਵਿਹਲਾ ਹੋ ਗਿਆ, ਪੱਠੇ ਪੁੱਠੇ ਵੱਢ ਲਏ, ਮੈਂ ਤਾਂ ਹੁਣ ਵਿਹਲਾ ਆ। ਵੀ ਦੱਸ, ਜੇ ਤੁਸੀਂ ਵਿਹਲੇ ਆ ਤਾਂ ਸਾਰੇ ਥੋੜ੍ਹਾ ਵਿਹਲੇ ਆ, ਹੈ ਨਾ? ਕਹਿੰਦਾ ਕੀ ਕੰਮ ਆ, ਤੀਵੀਆਂ ਦੇ ਕੀ ਕੰਮ ਹੁੰਦੇ ਆ? ਸਫਾਈਆਂ ਕਰ ਲਈਆਂ, ਕੱਪੜੇ ਧੋ ਲਏ, ਰੋਟੀ ਪਕਾ ਲਈ, ਬਸ ਝਾੜੂ ਪੋਚਾ ਕਰ ਲਿਆ, ਹੈ ਨਾ? ਕਹਿੰਦੇ ਇਹੀ ਕੰਮ ਹੁੰਦੇ ਆ। ਤੇ ਮੈਂ ਚਲੋ, ਮੈਂ ਕਿਹਾ ਫੋਨ 'ਤੇ ਲੱਗੇ, ਹੁਣ ਮੈਂ ਕੀ ਕਰਨਾ, ਲੜਾਈ ਹੋ ਪੈਣੀ ਸਵੇਰੇ ਸਵੇਰੇ। ਤੇ ਇਹ ਕੰਮ ਕਿਸੇ ਗਿਣਤੀ 'ਚ ਨਹੀਂ ਹੈਗਾ, ਹੈ ਨਾ? ਦੋ ਵਾਰ ਸਵੇਰ ਦੀ ਰੋਟੀ ਬਣਾ ਹਟੀ ਹਾਂ, ਹਾਲੇ ਇੱਕ ਵਾਰ ਹੋਰ ਬਣਨੀ ਆ, ਹੈ ਨਾ। ਮੈਂ, ਅਵਨੀਤ ਦੇ ਪਾਪਾ, ਅਵਨੀਤ ਨੇ ਹਾਲੇ ਆਉਣਾ ਆ ਤੇ ਫਿਰ ਉਹਨੂੰ ਲੈਣ ਜਾ। ਚਲੋ ਇਹਨਾਂ ਦਾ ਵੀ ਕੰਮ ਬਹੁਤ ਹੈ, ਉਹਨਾਂ ਨੂੰ ਛੱਡਿਆ, ਲੈ ਆ, ਇਹਨਾਂ ਦਾ ਵੀ ਕੰਮ ਬਹੁਤ ਆ, ਪਰ ਆਪਣੇ ਕੰਮ ਨਾਲ ਦੂਸਰੇ ਦੇ ਕੰਮ ਨੂੰ ਘੱਟ ਨਹੀਂ ਸਮਝਣਾ ਚਾਹੀਦਾ। ਜੇ ਹੁਣ ਦੇਖੋ, ਆਹ ਦੇਖੋ ਕਿੰਨਾ ਖਲਾਰਾ ਪਿਆ ਆ। ਜੇ ਮੈਂ ਨਾ ਸਫਾਈਆਂ ਕਰਾਂ, ਨਾ ਕੱਪੜੇ ਧੋਵਾਂ, ਨਾ ਰਸੋਈ ਦਾ ਕੰਮ ਕਰਾਂ ਤੇ ਗੁਜ਼ਾਰਾ ਹੋ ਜਾਊ? ਨਹੀਂ ਹੋਣਾ। ਤੇ ਨਾਲੇ ਇਹ ਜਿਹੜੇ ਕੰਮ ਹੁੰਦੇ ਆ ਨਾ, ਜਨਾਨੀਆਂ ਦੇ ਕੰਮ ਹੁੰਦੇ ਰਸੋਈ ਵਾਲੇ, ਇਹ ਕਲਾਕਾਰੀ ਵਾਲੇ ਕੰਮ ਆ। ਇਹ ਥੋੜ੍ਹੀ ਵੀ ਚਲੋ ਅੱਧਾ ਘੰਟਾ, ਪੌਣਾ ਘੰਟਾ ਰਸੋਈ 'ਚ ਲਾਇਆ, ਨਿਕਲ ਗਏ ਤਾਂ ਕੰਮ ਹੋ ਗਿਆ। ਨਹੀਂ, ਇਹ ਪਹਿਲਾਂ ਸੋਚਣਾ ਪੈਂਦਾ, ਹੈ ਨਾ। ਇਹ ਸਾਰੀਆਂ ਮੇਰੀਆਂ ਭੈਣਾਂ ਨੂੰ ਪਤਾ ਹੋਣਾ, ਸੋਚਣਾ ਪੈਂਦਾ ਵੀ ਅਸੀਂ ਕੀ ਬਣਾਈਏ, ਕਿੱਦਾਂ ਬਣਾਈਏ। ਤੇ ਕਈ ਸਬਜ਼ੀਆਂ, ਦਾਲਾਂ ਇੱਦਾਂ ਦੀਆਂ ਹੁੰਦੀਆਂ ਜਿਹੜੀ ਇੱਕ ਇੱਕ ਨਹੀਂ ਖਾ ਸਕਦੇ ਬੱਚੇ, ਮਨ ਅੱਕ ਜਾਂਦਾ। ਫਿਰ ਅਸੀਂ ਸੋਚੀਦਾ ਇਹਨੂੰ ਹੋਰ ਤਰੀਕੇ ਨਾਲ ਬਣਾਈਏ, ਹੈ ਨਾ, ਜਰਾ ਡਿਫਰੈਂਟ ਤਰੀਕੇ ਨਾਲ ਬਣਾਈਏ ਵੀ ਖਾਣ ਵਾਲੇ ਨੂੰ ਸਵਾਦ ਆਵੇ ਚੀਜ਼ ਦਾ। ਤੇ ਬਹੁਤ ਕੁਛ ਸੋਚਣਾ ਪੈਂਦਾ, ਸਾਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ। ਹਾਂ, ਘਰ ਦੇ ਕੰਮ ਕਰਨ ਵਾਲੀਆਂ ਭੈਣਾਂ ਨੂੰ, ਘਰ ਦੀਆਂ ਜਨਾਨੀਆਂ ਨੂੰ, ਔਰਤਾਂ ਨੂੰ ਹਲਕੇ 'ਚ ਨਹੀਂ ਲੈਣਾ ਚਾਹੀਦਾ ਇਹ। ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ, ਉਹਨਾਂ ਦੇ ਕੰਮ ਦੀ। ਗੁੱਸਾ ਆ ਜਾਂਦਾ ਇੱਦਾਂ ਦੀਆਂ ਗੱਲਾਂ ਸੁਣ ਕੇ। ਜਿਹੜਾ ਕੰਮ ਕਰਨ ਦਾ ਮੂਡ ਹੁੰਦਾ ਆ, ਉਹ ਮੂਡ ਖਰਾਬ ਹੋ ਜਾਂਦਾ ਆ। ਤੇ ਚਲੋ ਜੀ, ਬਾਕੀ ਗੱਲਾਂ ਫੇਰ ਕਰਦੇ ਹਾਂ, ਕਿਤੇ ਟਿਊਬਵੈੱਲ ਹੀ ਨਾ ਬੰਦ ਹੋ ਜਾਵੇ ਗੱਲਾਂ ਗੱਲਾਂ ਦੇ ਵਿੱਚ। ਪਹਿਲਾਂ ਕੱਪੜੇ ਧੋ ਲਈਏ। ਤੇ ਦੇਖੋ, ਹਲੇ ਸਾਰਾ ਮੇਰਾ ਖਲਾਰਾ ਪਿਆ ਆ, ਘਸਮਾਣਾ ਚੱਕਣਾ ਹਾਲੇ। ਤੇ ਦੇਖੋ, ਆਹ ਕੱਪੜੇ ਪੁੰਨੀ ਸਾਹਿਬ ਦੇ ਹੀ ਆ। ਸਿਰ ਵਾਹ ਕੇ ਕੰਘੀ ਵੀ ਇੱਥੇ ਸੁੱਟ ਦਿੱਤੀ। ਇੱਕ ਆਹ ਪਰਨਾ ਪਿਆ, ਇੱਕ ਆਹ ਪਿਆ, ਉਹ ਕਮੀਜ਼ ਪਜਾਮਾ ਪਿਆ ਆ। ਪੱਠੇ ਪਾਉਣ ਵਾਲੇ ਉਹਨਾਂ ਦੇ ਕੱਪੜੇ ਹੋਰ ਹੁੰਦੇ ਆ ਤੇ ਫਿਰ ਬਾਕੀ ਘਰ ਪਾਉਣ ਵਾਲੇ ਕੱਪੜੇ ਹੋਰ ਹੁੰਦੇ। ਦੇਖੋ, ਹਾਲੇ ਚਾਦਰਾਂ ਚੁਦਰਾਂ ਸਭ ਬਿਖਰੀਆਂ ਪਈਆਂ ਬੱਚਿਆਂ ਦੇ ਜਾਣ ਤੋਂ ਬਾਅਦ, ਤੇ ਹੌਲੀ ਹੌਲੀ ਸਮੇਟਦੇ ਆ। ਪਹਿਲਾਂ ਧੋਣੇ ਕੱਪੜੇ, ਕਿਉਂਕਿ ਫਿਰ ਧੁੱਪ ਵੀ ਚੜ੍ਹ ਜਾਣੀ ਆ ਤੇ ਪਾਣੀ ਵੈਸੇ ਤਾਂ ਟੈਂਕੀ ਭਰ ਜਾਣੀ ਆ, ਤੇ ਚਲੋ ਫੇਰ ਵੀ ਅੱਜ ਕੱਲ੍ਹ ਬਰਸਾਤਾਂ ਆ, ਟਿਊਬਵੈੱਲ ਘੱਟੇ ਚਲਾਈਦਾ ਆ। ਤੇ ਹੁਣ ਥੋੜ੍ਹਾ ਜਿਹਾ ਚੱਲਦਾ ਸੀ ਤੇ ਚੱਲਦੇ ਚੱਲਦੇ ਚਲੋ ਧੋ ਲੈਂਦੇ ਆ। ਵੈਸੇ ਤਾਂ ਝੋਨੇ ਕਰਕੇ ਟਿਊਬਵੈੱਲ ਚੱਲਦਾ ਰਹਿੰਦਾ, ਪਰ ਜਦੋਂ ਦੋ ਦਿਨ ਮੀਂਹ ਪੈ ਜਾਵੇ ਫਿਰ ਟਿਊਬਵੈੱਲ ਘੱਟ ਚਲਾਈਦਾ ਆ। ਟਿਊਬਵੈੱਲ ਸਾਡਾ ਪਰੇ ਆ, ਮੈਂ ਇੱਕ ਦੋ ਵਾਰ ਦਿਖਾਇਆ ਵੀ ਆ, ਤੇ ਉੱਥੋਂ ਸਪਲਾਈ ਆਉਂਦੀ ਸਾਨੂੰ ਪਾਣੀ ਦੀ। ਤੇ ਹੁਣ ਪਹਿਲਾਂ ਥੋੜ੍ਹਾ ਜਿਹਾ ਕੰਮ ਕਰ ਲਈਏ, ਫਿਰ ਬਾਕੀ ਗੱਲਾਂ ਬਾਅਦ 'ਚ ਕਰਦੇ ਆ। ਤੇ ਲਓ ਜੀ, ਪੁੰਨੀ ਸਾਹਿਬ ਹੁਣ ਚੱਲੇ ਆ ਬਾਬਾ ਲੱਖੋ ਨੂੰ। ਮੱਥਾ ਚੰਗੀ ਤਰ੍ਹਾਂ ਟੇਕੀਦਾ, ਸੇਕ ਸੂਕ ਲੱਗਿਓ ਬਾਬਾ ਜੀ, ਦਲਿੱਦਰ ਦੂਰ ਕਰਿਓ। ਕੱਪੜੇ ਧੋ ਲਏ ਆ।
ਟੈਂਕੀ ਭਰ ਗਈ ਹੁਣ, ਟਿਊਬਵੈੱਲ ਕਰ ਦਿਓ ਬੰਦ।
ਉਹ ਜਾਂਦੇ ਨੂੰ ਕਰ ਦੇਣਾ। ਕਿੰਨੇ ਪੈਸੇ ਜੀ? 10 ਰੁਪਈਏ। ਪਿਛਲੇ ਵਾਰ ਰਾਤ ਕੰਮ ਨੂੰ ਫੜਾ ਤੇ।
ਲਾ ਲਵਾਂਗੇ। ਅਵਨੀਤ ਦੇ ਫੋਨ ਦਾ ਵੀ ਖਿਆਲ ਰੱਖਿਓ।
ਉਹ ਮੇਰੇ ਕੋਲ ਹੀ, ਮੈਂ ਜੇਬ 'ਚ ਹੀ ਪਾਇਆ, ਮੋਢੇ 'ਚ ਪਾਇਆ। ਉਹ ਕੱਟਾ ਨਾ ਚੁੰਘ ਜਾਏ ਮੱਝ, ਕੱਟੇ ਨਾ ਖੋਲ੍ਹ ਕੇ ਉਹਨੇ ਖੁੰਝੇ ਬੰਨ੍ਹ ਦੇ।
ਮੇਰੇ ਤੋਂ ਨਹੀਂ ਕੱਟੇ ਕੁੱਟੇ ਬੰਨ੍ਹ ਹੋਣੇ। ਹਾਂ। ਚਲੋ। ਤੇ ਲਓ ਜੀ, ਪੁੰਨੀ ਸਾਹਿਬ ਵੀ ਚਲੇ ਗਏ ਆ, ਆਪਣਾ ਕੰਮ ਨਿਬੇੜ ਗਏ ਆ, ਪੱਠੇ ਵੱਢ ਗਏ ਆ, ਪਸ਼ੂਆਂ ਨੂੰ ਪਾਣੀ ਪਿਲਾ ਕੇ ਬੰਨ੍ਹ ਗਏ ਆ ਤੇ ਕੱਟਾ ਕੋਲੇ ਬੰਨ੍ਹ ਗਏ। ਤਾਂ ਮੈਨੂੰ ਕਹਿੰਦੇ ਖੋਲ੍ਹ ਕੇ ਪਰੇ ਬੰਨ੍ਹ ਦੇ, ਇਹ ਮੇਰੇ ਵੱਸ ਦਾ ਰੋਗ ਨਹੀਂ। ਤੇ ਕੋਈ ਨਹੀਂ, ਉੱਦਾਂ ਦੇਖ ਲਵਾਂਗੇ ਵੀ ਕਹਿੰਦੇ ਕੱਟਾ ਚੁੰਘ ਨਾ ਜਾਵੇ, ਨੇੜੇ ਹੀ ਬੰਨ੍ਹੇ ਆ ਮੱਝ ਦੇ। ਇਹ ਵੀ ਬਹੁਤ ਪ੍ਰੋਬਲਮ ਹੈ ਸਾਡੇ ਲੋਕਾਂ ਦੀ, ਇਹੀ ਵੱਡੀਆਂ ਪ੍ਰੋਬਲਮ ਆ ਸਾਡੀਆਂ। ਜਾਂ ਕਿਸੇ ਵੇਲੇ ਗਾਂ ਮੱਝ ਨੇ ਲੱਤ ਮਾਰ ਕੇ ਦੁੱਧ ਡੁਲਾਤਾ, ਉਹ ਸਾਰਾ ਦਿਨ ਟੈਨਸ਼ਨ, ਜਾਂ ਫਿਰ ਕਿਸੇ ਨੇ ਕੱਟਾ ਵੱਛਾ ਚੁੰਘ ਗਿਆ, ਉਹ ਟੈਨਸ਼ਨ। ਤੇ ਪਸ਼ੂਆਂ ਦੇ ਨਾਲ ਮਿਲਦੀਆਂ ਜੁਲਦੀਆਂ ਬਹੁਤ ਟੈਨਸ਼ਨਾਂ ਆ ਸਾਡੀਆਂ। ਹੈ ਛੋਟੀਆਂ ਛੋਟੀਆਂ ਪਰ ਹੈ ਬਹੁਤ ਵੱਡੀਆਂ, ਇਹਨਾਂ ਦੇ ਨਤੀਜੇ ਬਹੁਤ ਵੱਡੇ ਨਿਕਲਦੇ ਆ, ਕਿਉਂਕਿ ਜਿੱਦਾਂ ਦੁੱਧ ਡੁੱਲ੍ਹ ਗਿਆ, ਸਾਰਾ ਦਿਨ ਆਵਾਜਾਰੀ। ਤੇ ਆਪਾਂ ਵੀ ਆਪਣਾ ਕੰਮ ਨਿਬੇੜ ਲਿਆ, ਕੱਪੜੇ ਧੋ ਲਏ ਆ ਤੇ ਹੁਣ ਬਾਕੀ ਅੰਦਰ ਜਾ ਕੇ ਹਾਲੇ ਰਹਿੰਦਾ ਕੰਮ ਸਾਫ਼ ਸਫਾਈ ਦਾ, ਰੋਟੀ ਬਣਾਉਣੀ ਆ ਆਪਣੇ ਲਈ। ਪਹਿਲਾਂ ਥੋੜ੍ਹੀ ਦੇਰ ਲੈਂਦੇ ਆ ਹਵਾ, ਗਰਮੀ ਬਹੁਤ ਸੀ, ਫੇਰ ਅੰਦਰ ਜਾਂਦੇ ਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪਹਿਲਾਂ ਥੋੜ੍ਹੀ ਜਿਹੀ ਗਰਮੀ ਸੁਕਾ ਲਈਏ, ਫੇਰ ਅੰਦਰ ਜਾਂਦੇ। ਹਲੇ ਅੰਦਰ ਵੀ ਮੇਰਾ ਬਹੁਤ ਕੰਮ ਪਿਆ ਆ। ਚਾਦਰਾਂ ਵਿਛਾਉਣ ਵਾਲੀਆਂ ਪਈਆਂ ਆ, ਝਾੜੂ ਲਾਉਣਾ ਆ ਤੇ ਰੋਟੀ ਬਣਾਉਣੀ ਆ ਆਪਣੇ ਲਈ ਤੇ ਅਵਨੀਤ ਲਈ ਵੀ। ਪੁੰਨੀ ਸਾਹਿਬ ਤਾਂ ਸ਼ਾਇਦ ਉੱਥੇ ਖਾ ਕੇ ਆਊਗੇ। ਤੇ ਬਾਕੀ ਪੋਚੇ ਤਾਂ ਦੇਖਦੀ ਆ, ਰਸੋਈ ਤੇ ਬਾਥਰੂਮ ਜ਼ਰੂਰੀ ਹੁੰਦਾ ਆ। ਬਾਕੀ ਤਾਂ ਦੇਖਦੇ ਆ, ਜੇ ਪੋਚਾ ਲਾਉਣ ਵਾਲਾ ਹੋਇਆ ਲਾਉਂਗੀ, ਨਹੀਂ ਤਾਂ ਰਹਿਣ ਦੇਣਾ, ਝਾੜੂ ਲਾ ਕੇ ਹੀ ਬਸ, ਕਿਉਂਕਿ ਅੱਜ ਥੱਕ ਹੋ ਗਈ ਆ ਬਹੁਤ। ਕਿਉਂਕਿ ਪਹਿਲਾਂ ਪਰਮਵੀਰ ਵੀ ਘਰ ਹੁੰਦੀ, ਕਿਸੇ ਵੇਲੇ ਉਹ ਥੋੜ੍ਹਾ ਬਹੁਤਾ ਕਰ ਲੈਂਦੀ ਆ, ਰੋਟੀ ਬਣਾ ਲੈਂਦੀ ਆ, ਜੇ ਮੈਂ ਰੋਟੀ ਬਣਾਵਾਂ ਤਾਂ ਉਹ ਸਫਾਈਆਂ ਕਰ ਲੈਂਦੀ ਆ। ਤੇ ਅੱਜ ਉਹਨੇ ਛੇਤੀ ਜਾਣਾ ਸੀ, ਜਾਂ ਉਹ 8 ਕੁ ਵਜੇ ਜਾਂਦੀ, ਅੱਜ ਉਹ ਛੇਤੀ ਚਲੀ ਗਈ 7 ਵਜੇ ਤੋਂ ਪਹਿਲਾਂ। ਤੇ ਇਸ ਕਰਕੇ ਸਾਰੇ ਕੰਮ ਮੈਨੂੰ ਕਰਨੇ ਪਏ ਆ।
ਠੀਕ ਆ, ਹੁਣ ਹੌਲੀ ਹੌਲੀ ਨਿਬੇੜਦੇ ਆ ਕੰਮ। ਤੇ ਲਓ ਜੀ, ਮੇਰਾ ਸਾਫ਼ ਸਫਾਈਆਂ ਦਾ ਵੀ ਕੰਮ ਹੋ ਗਿਆ। ਅਵਨੀਤ ਵੀ ਆ ਗਈ ਆ। ਅਵਨੀਤ ਵੀ ਰੋਟੀ ਖਾ ਕੇ ਸੌਂ ਗਈ ਆ ਹੁਣ, ਕਿਉਂਕਿ ਇਹਦੀ ਨਾਈਟ ਸ਼ਿਫਟ ਹੁੰਦੀ ਆ। ਇਹ ਵੀ ਸੌਂ ਗਈ ਆ ਤੇ ਮੈਂ ਰੋਟੀ ਪਾਣੀ ਦਾ ਨਿਬੇੜ ਲਿਆ। ਭਾਂਡੇ ਮਾਂਜਣੇ ਆ ਹਲੇ, ਰਸੋਈ ਸਾਫ਼ ਕਰਨੀ ਬਸ ਰਹਿ ਗਈ ਆ। ਤੇ ਇੰਨਾ ਹੀ ਕੰਮ ਸੀ ਜਾਨੂੰ ਆ ਮਿਨਿਸਟਰ ਆ ਗਿਆ ਚਾਹ ਪੀਣ। ਹਾਂ, ਬੜੇ ਰੋਹਬ ਨਾਲ ਕਹਿੰਦਾ ਚਾਹ ਬਣਾਓ। ਦੇਖੋ, ਮੈਂ ਅੰਦਰ ਸਫਾਈਆਂ ਕਰ ਸੀ, ਕੂਲਰ ਲਾ ਕੇ ਤਾਂ ਬੈਠਾ ਸੀ। ਇਹ ਅੱਜ ਸੋਮਵਾਰ ਆ, ਸਾਨੂੰ ਚੇਤਾ ਨਹੀਂ ਸੀ ਅੱਜ ਸੋਮਵਾਰ ਆ। ਇਹਨੇ ਰੋਟੀ ਖਾਣੀ ਹੁੰਦੀ ਆ ਸਾਡੇ ਚਾਚੇ ਕੇ, ਤਾਂ ਚਾਹ ਇੱਥੇ ਵੀ ਆਰਡਰ ਬੜਾ ਸਖਤ ਕਰਦਾ ਆ। ਚਾਹ ਬਣ ਗਈ, ਚਾਹ ਬਣਾਓ। ਪਾਉਣੇ ਸਾਰੇ ਹੀ ਆ। ਨਹੀਂ, ਸਾਰੇ ਹੀ ਦੇਖਦੇ ਤੈਨੂੰ। ਹੈਂ? ਇਹ ਬੰਦਾ ਜੇ ਕਿਸੇ ਨੇ ਦੇਖਿਆ ਤਾਂ ਕਮੈਂਟ ਕਰਕੇ ਦੱਸਿਓ ਕਿੱਥੇ ਦੇਖਿਆ ਇਹਨੂੰ। ਵੈਸੇ ਤਾਂ ਹਰ ਜਗ੍ਹਾ ਹੀ ਦੇਖਿਆ ਜਾ ਸਕਦਾ ਆ, ਜਿੱਥੇ ਕੋਈ ਮੇਲਾ ਹੋਵੇ, ਜਿੱਥੇ ਕੋਈ ਪ੍ਰੋਗਰਾਮ ਹੋਵੇ, ਕੋਈ ਮਸਤਾਂ ਦੀ ਜਗ੍ਹਾ ਹੋਵੇ, ਕੋਈ ਧਾਰਮਿਕ ਸਥਾਨ ਹੋਵੇ, ਇਹਨੂੰ ਸਾਰੀ ਇਨਫੋਰਮੇਸ਼ਨ ਹੁੰਦੀ ਆ। ਹੁਣ ਇਸ ਹਫ਼ਤੇ ਹੈ ਕੋਈ ਪ੍ਰੋਗਰਾਮ?
ਦੌੜਾਂ ਕਿੱਥੇ ਹੁੰਦੀਆਂ, ਦੌੜਾਂ?
ਲੈ, ਇਹਨਾਂ ਨੂੰ ਦੌੜਾਂ ਦੱਸੋ।
ਇੱਥੇ ਕਰਾਉਣੀ, ਇੱਥੇ ਗੋਬੇ ਨੇ ਰਾਹ ਬਣਾਇਆ।
ਮੈਂ ਕਿਹਾ ਮੈਨੂੰ ਝਾੜੂ ਝੂੜੂ ਫੇਰ ਲੈਣ ਦੇ। ਨਹੀਂ, ਪਹਿਲਾਂ ਚਾਹ ਬਣਾਓ, ਚਾਹ ਬਣਾਓ। ਇਹ ਰੋਟੀ ਖਾਣੀ ਭਾਰੂ ਕਰ ਦਿੱਤੀ ਇਹਨੇ ਮੈਨੂੰ। ਹੈਂ?
20 ਰੁਪਏ ਲੈਣੇ ਵਾਸਤੇ।
20 ਰੁਪਈਏ? ਨਾਲੇ ਚਾਹ ਬਣਾਉਣ, ਨਾਲ 20 ਰੁਪਈਏ ਦਿਓ। ਦਿੰਨੇ ਤੈਨੂੰ 20 ਰੁਪਈਏ। ਸਾਡੇ ਕਿਹੜਾ ਕੋਈ ਪ੍ਰੋਗਰਾਮ ਹੋ ਕੇ ਹਟਿਆ ਜਿਹੜੇ ਤੈਨੂੰ 20 ਰੁਪਈਏ ਦੇਣੇ ਆ। ਚਾਹ ਰਿੱਝ ਗਈ ਆ। ਇਹਦਾ ਪੱਕਾ ਹੀ ਕੰਮ ਆ, ਸੋਮਵਾਰ ਨੂੰ ਆਉਣਾ, ਚਾਹ ਦੇ ਦੇਣਾ, 10 ਰੁਪਈਏ ਦੇ ਦੇ। ਅੱਜ ਹੁਣ 20 ਤੇ ਆ ਗਿਆ। ਚਲੋ, ਹੱਸਦੇ ਆ ਜੀ, ਇਹਦੇ ਕਰਮਾਂ ਦਾ ਹੀ ਖਾ ਜਾਂਦਾ ਆ। ਜੋ ਮਰਜ਼ੀ ਵਿਚਾਰੇ ਨੂੰ ਕਹਿ ਦਿਓ, ਹੱਸਦਾ ਰਹਿੰਦਾ ਆ। ਕੋਈ ਰੱਬੀ ਰੂਹ ਆ। ਅੱਗੇ ਮੈਂ ਇੱਕ ਦੋ ਵਾਰੀ ਦੀ ਵੀਡੀਓ ਬਣਾਈ ਆ। ਤੇ ਸੋਮਵਾਰ ਨੂੰ, ਹੁਣ ਤਾਂ ਵੈਸੇ ਕਈਆਂ ਦਿਨਾਂ ਬਾਅਦ ਆਇਆ ਇਹ, ਪਤਾ ਨਹੀਂ ਕਿੱਥੇ ਬਿਜ਼ੀ ਰਿਹਾ ਆ। ਤੇ ਰੋਟੀ ਕਹਿੰਦਾ ਮੈਂ ਉੱਧਰ ਖਾ ਆਇਆ ਤੇ ਚਾਹ ਬਣਾਓ। ਤੇ ਮੈਂ ਕਿਹਾ ਕੋਈ ਨਹੀਂ, ਮੈਨੂੰ ਕੰਮ ਨਿਬੇੜ ਲੈਣ ਦੇ, ਫਿਰ ਮੈਂ ਚਾਹ ਬਣਾਉਣੀ ਆ। ਤੇ ਚਲੋ ਹੁਣ ਮੇਰਾ ਕੰਮ ਥੋੜ੍ਹਾ ਰਹਿ ਗਿਆ, ਟਾਈਮ ਤਾਂ 11 ਵੱਜ ਗਏ ਵੈਸੇ, ਅੱਜ ਲੇਟ ਹੋ ਗਈ ਬਹੁਤ। ਤੇ ਹੁਣ ਚਾਹ ਪੀ ਕੇ ਅਸੀਂ ਵੀ ਨਾਲ ਪੀਂਦੇ ਹਾਂ ਬਹਿ ਕੇ ਚਾਹ, ਤੇ ਨਾਲੇ ਨਾਲ ਗੱਲਾਂ ਬਾਤਾਂ ਮਾਰਦੇ ਹਾਂ, ਤੇ ਫਿਰ ਭਾਂਡੇ ਧੋ ਕੇ ਫਿਰ ਵਿਹਲੇ ਹੁੰਦੇ ਹਾਂ। ਜਾਨੂੰ ਫਿਰ ਦੁਪਹਿਰ ਦਾ ਕੰਮ ਸ਼ੁਰੂ ਹੋ ਜਾਣਾ ਬਸ। ਹੁਣ ਰੱਖੜੀ ਤੋਂ ਬਾਅਦ ਕਹਿੰਦੇ ਦਿਨ ਛੋਟੇ ਹੋਣ ਲੱਗ ਪੈਂਦੇ ਆ, ਤੇ ਪਿਆ ਆ ਫਰਕ ਹੁਣ ਦਿਨਾਂ ਦਾ। ਰੱਖੜੀਆਂ ਤੋਂ ਬਾਅਦ ਹੁਣ ਦਿਨਾਂ ਦਾ ਬਹੁਤ ਫਰਕ ਆ। ਪਰਸੋਂ ਰੱਖੜੀਆਂ ਸੀ ਤੇ ਕੱਲ੍ਹ ਦਾ ਹੀ ਜਿੱਦਾਂ ਹਨੇਰਾ ਛੇਤੀ ਹੋਣ ਲੱਗ ਪਿਆ ਆ। ਠੀਕ ਹੈ ਜੀ, ਹੁਣ ਚਾਹ ਸਾਡੀ ਰਿੱਝ ਗਈ ਆ ਤੇ ਹੁਣ ਅਸ਼ਨੀ ਨੂੰ ਪਿਲਾਈਏ ਅਸੀਂ ਗਰਮਾ ਗਰਮ ਤੁਲਸੀ ਵਾਲੀ ਚਾਹ। ਕਹਿੰਦਾ ਬਿਸਕੁਟ ਬਣਵਾ ਲਓ ਚਾਹ ਦੇ ਨਾਲ, ਕਹਿੰਦਾ ਬਿਸਕੁਟ ਬਣਵਾ ਲਓ।
ਰੱਖ ਜਾ ਹੁਣ ਤੇਰੀ ਵੀਡੀਓ ਤਾਂ ਭੈਣ ਦੀ ਜਾਵੇ, ਪਰ ਪਤਾ ਲੱਗੇ ਬਾਹਰ ਕੈਨੇਡਾ ਅਮਰੀਕਾ ਨਿਕਲਣਾ ਸੀ ਚੱਲ ਬੈਠਾ ਚਾਹ ਪੀਂਦਾ ਹੀ
ਇਸ ਵੇਲੇ ਰੋਟੀ ਖਾਧੀ ਹੁੰਦੀ ਐ, ਇਸ ਵੇਲੇ ਨੀ ਚਾਹ ਨਾਲ ਕੁਛ ਵੀ ਖਾਈ ਪੀਦਾ। ਅੱਛਾ
ਗਰਮੀ ਕਿੰਨੀ ਆਈ ਹੈ?
ਹੈਂ,
ਗਰਮੀ ਕਿੰਨੀ ਆਈ ਹੈ?
ਗਰਮੀ ਆਉਣੀ ਆ, ਤੇਰੇ ਵਾਂਗ ਵਿਹਲੇ ਥੋੜ੍ਹਾ ਆ। ਗਰਮੀ ਕਹਿੰਦਾ ਕਿੰਨੀ ਆਈ ਓ ਆ, ਵਿਹਲੇ ਬੰਦੇ ਨੂੰ ਨਹੀਂ ਆਉਂਦੀ ਗਰਮੀ।
ਨਾ। ਤੇਰਾ ਘਰ ਹੈ ਫੇਰ ਹੀ ਪਤਾ ਲੱਗੇ ਘਰ ਕਿੱਥੇ
ਗਰਮੀ ਸੱਚੀ ਬਹੁਤ ਆਈ ਓ ਆ।
ਬਾਰੇ ਬਾਰੇ
ਕਿੱਥੇ ਕੁ ਘਰ ਵਾ ਤੇਰਾ, ਦੇਖਣਾ ਕਿਸੇ ਨੇ ਘਰ।
ਲੈ
ਥੋੜ੍ਹਾ ਥੋੜ੍ਹਾ।
ਨਾ
ਖੜਾ ਬਾਹਰੇ ਹੁੰਦਾ ਦਿਨ ਨੂੰ, ਦਿਨ ਨੂੰ ਬਾਹਰੇ ਰਹਿਣਾ ਇੱਧਰ ਉੱਧਰ।
ਨਹੀਂ। ਅੱਛਾ ਚੁੱਪ। ਸੋਮਵਾਰ ਨੂੰ ਤਾਂ ਤੇਰਾ ਇੱਧਰ ਚੱਲ ਜਾਂਦਾ, ਬਾਕੀ ਦਿਨ
ਚੀਤਾ।
ਹੈਂ ਰੋਜ਼ ਸ਼ਹੀਦਾਂ ਦੇ ਗੁਰਦੁਆਰੇ ਹੈਂ।
ਬਾਪੂ।
ਸ਼ਹੀਦੀ ਬਾਪੂ ਗੰਗਾ ਦਾਸ ਦੇ ਜਾਂਦਾ ਲੰਗਰ ਰੋਜ਼ ਹੀ ਚੱਲਦਾ, 24 ਘੰਟੇ ਚੱਲਦਾ ਲੰਗਰ।
ਬਾਪੂ ਗੰਗਾ ਦਾ ਲੰਗਰ ਵੀ ਚੱਲਦਾ ਰੋਜ਼ ਦੋਏ ਟਾਈਮ।
ਆਹੋ,
ਚਿੱਤੋਂ।
ਚਿੱਤੋਂ ਉੱਥੇ ਕੀ,
ਚਿੱਤੋਂ ਵੀ ਜਗ੍ਹਾ ਵਾ ਉੱਥੇ ਖਵਾਜੇ ਦੀ,
ਮੇਲਾ।
ਉੱਥੇ ਕਿਹੜੇ ਦਿਨ ਜਾਂਦਾ
ਪੀਰਾਂ
20 ਨੂੰ ਮੇਲਾ।
ਹੈ?
ਦੀ ਜਗ੍ਹਾ ਵਾ।
ਵੀਰਵਾਰ ਨੂੰ
20 ਨੂੰ ਮੇਲਾ।
20 ਨੂੰ ਮੇਲਾ।
ਮੇਲਾ ਤਾਂ 20 ਨੂੰ ਆ। ਨਹੀਂ ਉੱਦਾਂ ਫਿਰ ਲੰਗਰ ਫਿਰ ਵੀਰਵਾਰ ਨੂੰ ਕਿੱਥੇ ਕਰਨਾ?
ਉਹ ਤੈਨੂੰ ਇੱਕ ਵਾਰ ਦਿਖਾ ਲਈ ਬਾਹਰ ਪੀਰਾਂ ਦੀ ਜਗ੍ਹਾ।
ਬਹਾਵਲਪੁਰ ਪੁਲ ਦੇ ਗਾਂਹ।
ਉੱਥੇ ਵੀਰਵਾਰ ਨੂੰ ਹੁੰਦਾ। ਅੱਛਾ, ਐਤਵਾਰ ਨੂੰ
ਤੇ ਕਦੇ ਮੀਆਂ ਦੇ ਕਦੇ ਪੈ ਗਈ ਤੇ ਮਾਲਸ਼ ਕਰਦੇ
ਤੂੰ ਆਪਣੀ ਦੁਕਾਨ ਖੋਲ੍ਹ ਲੈ ਤੇ ਇੱਕ ਮਸਾਜ ਕਰਨ ਦੀ।
ਇੱਦਾਂ ਚੰਗਾ।
ਕੋਈ ਸਹੀ ਅੱਡਾ ਬਣਾ ਲਾ ਮਾਂ ਇੱਕ ਜਗ੍ਹਾ ਕਿਤੇ ਮਸਾਜ ਕਰਨੇ, ਨਾਲੇ ਤਾਂ ਪੈਸੇ ਚੱਲ ਜਾਂਦੇ।
ਇਹ ਲੱਤਾਂ ਬਾਹਾਂ ਦੀ ਮਸਾਜ ਵੀ ਕਰਦਾ ਆ, ਜਿਨ੍ਹਾਂ ਦੇ ਕੋਈ ਪ੍ਰੋਬਲਮ ਹੋਵੇ। ਪੈਸੇ ਬਥੇਰੇ ਇਕੱਠੇ ਕੀਤੇ ਵਾ।
ਪੰਜੀ ਖਰਚਦਾ ਥੋੜ੍ਹੀ ਆ, ਜਿਹੜਾ ਰੁਪਈਆ ਹੁੰਦਾ ਜਮ੍ਹਾਂ ਕਰ ਦਿੰਦਾ।
ਜਿਹੜੇ 10-20 ਕਿਸੇ ਨੇ ਦੇਣੇ ਆ ਦਿਹਾੜੀ ਦੇ 150 ਹੋ ਜਾਂਦਾ, ਉਹ ਬੈਂਕ 'ਚ ਜਮ੍ਹਾਂ।
ਪਿੱਛੇ ਨਾ ਪਾ ਦੇ ਬੰਦੇ ਨੂੰ।
ਪਿੱਛੇ ਨਾ ਪਾ ਦੇ ਕਹਿੰਦਾ ਬੰਦੇ। ਚੱਲ
ਕਦੇ ਵੀ 20
ਹੈਂ, 20 ਰੁਪਈਏ ਨਹੀਂ ਮਿਲਣੇ, ਚਾਹ ਪੀ ਲੈ।
ਅਵਨੀ ਸੌ ਗਏ ਉਹ
ਅਵਨੀਤ ਨੂੰ ਕਹਿੰਦਾ ਠਾਲੋ, ਉਹ ਤੋਂ ਲੈਣੇ 20 ਰੁਪਈਏ। ਹੁਣ ਉਹਨੇ ਉੱਠਣਾ ਜਾ ਕੇ 2:30 3 ਵਜੇ।
ਵੀ ਸੁਦੈਣ ਵਾ, ਮਸਾਜ ਕਾਹਲੇ ਕਰਾਈ ਸੀ
ਨਾ ਅਸੀਂ ਠਾਲੀ ਦਾ ਆ ਤੇ ਨਾ ਉੱਠਦੀ ਆ।
ਬਾਪੂ ਹੋਰੇ ਬਾਪੂ ਨੇ 10,000 ਦੇਣਾ ਮੈਨੂੰ ਮਹੀਨੇ।
ਬਾਪੂ ਐਵੇਂ ਦੇਵੇ। ਹਾਂ ਬਾਪੂ ਤੂੰ ਦੇ 10,000।
ਮਹੀਨੇ ਦਾ ਪੁੱਛਦਾ, ਕਹਿੰਦਾ 10,000 ਮਹੀਨੇ ਦਾ।
ਅੱਛਾ ਫਿਰ ਪੱਠੇ ਪਾਇਆ ਕਰ, ਗੋਹਾ ਚੱਕਿਆ ਕਰ, ਲੈ ਲਿਆ ਕਰੀ 10,000, ਠੀਕ ਹੈ?
ਤੈਨੂੰ ਕਿਆ ਕਹਾਂ ਰਹਿ ਇੱਥੇ ਸਾਡੇ ਕੋਲ। ਸਾਡੇ ਪੱਠੇ ਪਾਉਣੇ ਪਸ਼ੂਆਂ ਨੂੰ, ਨਹਾਉਣੇ ਆ ਪਸ਼ੂ, ਗੋਹਾ ਗਾ ਚੱਕਣਾ, ਬਸ ਸਫਾਈ ਕਰਨੀ ਪਸ਼ੂ ਥੱਲੇ, ਇਹ ਕੰਮ ਆ ਸਾਡਾ, ਹੋਰ
ਆਹੋ।
12 ਵੱਜ ਗਏ, ਮੈਂ 12 ਵੱਜ ਗਏ, 12 ਵੱਜ ਗਏ 10।
ਕੰਮ ਨਹੀਂ ਕੋਈ ਹੈ। ਹੋਰ ਨਹੀਂ ਕੋਈ ਵੀ ਕੰਮ ਕਰਨਾ।
ਹਾਂ, 12 ਵਜੇ ਕਿੱਥੇ ਜਾਣਾ ਹੁਣ?
ਮੈਂ 10 ਵਜੇ
ਬਸ ਇਹੋ ਹੀ ਕੰਮ ਕਰਨਾ ਪਿਆ, ਬਾਕੀ ਕੰਮ ਆਪੇ ਕਰੀ ਜਾਣਾ।
ਕੀ ਬਣਾਇਆ ਸਬਜ਼ੀ?
ਲੈ ਲਾ ਚਾਹ ਤੇਰੇ ਮੂੰਹ 'ਚ ਸਬਜ਼ੀ।
ਸਬਜ਼ੀ ਬੈਂਗਣਾ ਦੀ ਸੀ ਅੱਜ।
ਰੋਟੀ ਖਾਧੀ ਨਹੀਂ ਹਲੇ? ਹੈਂ? ਪਨੀਰ?
ਪਾਲਕ ਪਨੀਰ ਖਾ ਕੇ ਆਇਆ।
ਫੇਰ ਹਲੇ ਤੇ ਰੂਹ ਭਟਕਦੀ ਆ।
ਬੈਂਗਣਾ ਖਾ ਕੇ।
ਬੈਂਗਣ ਬਣਾਏ ਸੀ।
ਉਹਨਾਂ ਦੇ ਪਾਲਕ ਹੋਣੀ ਆ, ਆਪਾਂ ਵੀ ਲਿਆਈਏ, ਪਨੀਰ ਬਣਾਇਆ।
17 ਨੂੰ ਕਿੱਥੇ?
ਜੱਟਪੁਰ।
ਜੱਟਪੁਰ।
ਅੱਛਾ, 17 ਨੂੰ ਜੱਟਪੁਰ ਮੇਲਾ ਆ। ਆਹੋ, ਉੱਥੇ ਵੀ ਅੱਜ ਕੱਲ੍ਹ ਹੁੰਦਾ ਨਾ 17 ਤਰੀਕ ਨੂੰ।
16 ਨੂੰ ਉੱਥੇ ਆ, ਸਰਹਾਲੇ।
ਸਰਹਾਲੇ? ਅੱਛਾ, ਛਿੰਝਾਂ ਹੈ।